ਜਿੰਦਾ ਬਾਹਰ ਦੇ ਲਾ ਕੇ ਜਾਣਾ ਪਊਗਾ ਅੱਜ ਆਪਾਂ ਨੂੰ, ਹਨਾ? ਬਸ ਕੱਢ ਲਓ ਵੱਡੇ ਤੁਸੀਂ ਬਾਹਰੇ, ਮੈਂ ਆ ਗਈ। ਕੁਛ ਨਹੀਂ ਕਰਨਾ ਹੋਰ, ਮੇਕਅਪ ਸਾਰਾ ਕੁਛ ਹੋਇਆ ਹੋਇਆ ਬਸ। ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਨਾ ਚਾਰ ਸਾਢੇ ਕੁ ਤਿੰਨ ਦਾ ਟਾਈਮ ਆ ਤੇ ਮੈਂ ਹੋ ਚੁੱਕੀ ਹਾਂ ਤਿਆਰ। ਅਸੀਂ ਜਾ ਰਹੇ ਹਾਂ ਅੱਜ ਚੀਮੇ ਮੇਰੀ ਨਣਦ ਕੋਲ। ਉਹਦੇ ਨਾ ਬੇਟੇ ਦਾ ਹੈਗਾ ਅੱਜ ਜਨਮ ਦਿਨ। ਵੈਸੇ ਤਾਂ ਮੇਰੀ ਨਣਦ ਦਾ ਬੇਟਾ ਬਾਹਰ ਆ ਕੈਨੇਡਾ ਦੇ ਵਿੱਚ, ਪਰ ਉੱਥੇ ਕੇਕ ਕੱਟਣਾ ਤੇ ਤਾਂ ਕਰਕੇ ਆਪਾਂ ਜਾ ਰਹੇ ਹਾਂ। ਕੁਛ ਨਹੀਂ ਲਾਇਆ ਜੀ, ਸਿੰਪਲ ਬਸ ਪਹਿਲਾਂ ਦੀ ਲਿਪਸਟਿਕ ਲੱਗੀ ਹੋਈ ਆ, ਕਿਉਂਕਿ ਮੈਨੂੰ ਪਹਿਲਾਂ ਫੋਨ ਤਾਂ ਕੱਲ੍ਹ ਦਾ ਆਇਆ ਹੋਇਆ ਸੀ ਪਰ ਕਲੇਰ ਸਾਹਿਬ ਦਾ ਕਲੀਅਰ ਨਹੀਂ ਸੀ ਵੀ ਜਾਣਾਗਾ, ਤਾਂ ਕਰਕੇ ਆਪਾਂ ਹੁਣ ਤਿਆਰ ਹੋਏ ਕਾਹਲੀ ਕਾਹਲੀ ਦੇ ਵਿੱਚ। ਚਲੋ ਜੀ ਚੱਲਦੇ ਹਾਂ ਹੁਣ। ਕਲੇਰ ਸਾਹਿਬ ਗੱਡੀ ਕੱਢੀ ਬੈਠੇ ਨੇ ਬਾਹਰ। ਮੇਰਾ ਤਾਂ ਅੱਜ ਜੂੜਾ ਵੀ ਟੁੱਟਿਆ ਭੱਜਿਆ ਜਿਹਾ ਹੋ ਗਿਆ। ਚਲੋ ਚੱਲਦੇ ਹਾਂ। ਆ ਫੜਿਓ, ਖੋਲਿਓ, ਮੈਂ ਲੋਕ ਲਾ ਦਾਂ। ਆ ਫੜਿਓ।
ਆਹ ਘਰ ਜੇ ਤੇ ਇਹਨਾਂ ਨੇ ਰੰਗ ਰੁੰਗ ਨਹੀਂ ਕਰਿਆ ਹਨਾ, ਉਹ ਸੋਹਣੇ ਬਹੁਤ ਲੱਗਦੇ ਨੇ ਇਕੱਠੇ। ਲਓ ਜੀ, ਪਹੁੰਚ ਚੁੱਕੇ ਆਪਾਂ ਚੀਮੇ ਤੇ ਮੇਰੀ ਨਣਦ ਦੇ ਕੋਲ, ਤੇ ਰਸਤੇ 'ਚ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾਈ ਕਿਉਂਕਿ ਅੱਜ ਮੂਡ ਖਰਾਬ ਹੋਇਆ। ਦੇਖਿਓ ਤੁਸੀਂ ਅੱਗੇ ਵੀਡੀਓ 'ਚ ਜ਼ਿਆਦਾਤਰ ਮੂਡ ਖਰਾਬ ਹੀ ਹੋਊਗਾ। ਉਹ ਵੀ ਅੱਗੇ ਤੁਹਾਨੂੰ ਦੱਸੂ ਵੀ ਕੀ ਗੱਲਬਾਤ ਹੋਈ ਆ ਹਨਾ, ਉਹ ਆਪਾਂ ਬੈਠ ਕੇ ਗੱਲ ਕਰਾਂਗੇ। ਕਈ ਵਾਰ ਤਾਂ ਨਾ ਨੁਕਸਾਨ ਬਹੁਤ ਵੱਡਾ ਹੋ ਜਾਂਦਾ।
ਤੂੰ ਲਾ ਲੈਨੀ, ਮੈਂ ਲਾ ਤਾ ਫੋਨ।
ਹੈ
ਲਾ ਰੱਖਾ ਫੋਨ ਕੰਮ। ਮੋਟਰਸਾਈਕਲ ਤਾਂ ਨਹੀਂ ਲੈ
ਉਹ ਚਾਹੇ ਨੇ ਰੁਪਈਆ ਪਚਵੰਜਾ ਸੌ ਦਾ ਚੈਨ
ਬਾਹਰ ਹੀ ਗਿਆ ਮੈਨੂੰ ਐ ਲੱਗਾ।
ਬੈਠਾ ਬੈਠਾ ਲੱਗ ਗਿਆ ਉਹ।
ਇਹ ਤਾਂ ਫਿਰ ਆਪਾਂ ਕਿਹੜਾ ਪਤਾ ਹੀ ਹੈ ਇਹ ਦੀ ਯਾਰ ਇਹ ਹੌਲੀ ਦੀ। ਅੱਛਾ ਅੱਛਾ।
ਹਵਾ ਨਹੀਂ ਬੜੀ ਪੈਂਦੀ ਹੈ ਨਾ।
ਏਸੀ ਬੰਦ ਕਰ।
ਦੋ ਕੁ ਮਿੰਟ ਬੰਦ ਕਰ ਦਿਓ ਸੀ, ਠੰਡਾ ਹੀ ਬੰਦ ਕਰ ਦਿਓ।
ਕਰੀ ਸੈਂਟੀ ਬੰਦ
ਬੰਦ ਕਰੀ।
ਪਤਾ ਨਹੀਂ ਚੱਲ ਨਹੀਂ ਰਿਹਾ। ਕੋਈ ਨਾ, ਇਹ ਵੀ ਇਹ ਵੀ ਸਾਫ਼ ਹੀ ਹੈ, ਫਾਈਵ ਜੀ ਚੱਲਦਾ।
ਵਧੀਆ ਨੇ।
ਹੋਰ ਸਾਰੇ ਘਰੇ ਨੇ, ਦੇਖ ਲੈ।
ਹੈਪੀ
ਸਾਡੇ ਰਿੰਕੂ ਦਾ ਫੋਨ ਕੱਟ ਗਿਆ।
ਹੈਪੀ
ਕਰਦੇ ਫੋਨ ਕੱਟ ਗਿਆ।
ਚੱਲ ਕੋਈ ਨਹੀਂ।
ਇੱਕ ਮਿੰਟ ਕਰ ਖੜਾ ਦੁਬਾਰਾ ਤੋਂ ਲਾ।
ਚਲੋ ਬਈ।
ਆਏ ਸਿੰਦਰ ਲਾ ਕੇ।
Happy birthday.
ਕੱਟ ਦੋ ਕੱਟ ਦੋ।
ਕਰਤਾ ਕਰਤਾ।
ਚੱਲ ਚੈੱਕ ਕਰ।
ਤਾੜੀਆਂ ਪਾ ਦੋ ਸਾਰੇ।
ਹੁਣ ਮੇਰੇ ਕੋਲ ਨੈਟਵਰਕ ਨਹੀਂ ਹੈਗਾ, ਮੁੰਡਾ ਦੇ ਇੱਥੇ।
ਅਸੀਂ ਖਾ ਲਿਆ ਪੁੱਤ ਤੇ ਕੇਕ ਤਾਂ।
ਆਹ ਖਾਓ।
ਲੈ ਖਵਾ ਲੈਣੇ।
ਮੈਂ ਖਵਾ ਮੈਂ ਖਵਾ ਹੋਰ।
ਸ਼ਿੰਦਰ ਸ਼ੱਕ ਬਈ।
ਮੰਮੀ ਦਾ ਹੱਥ ਕੰਮ।
ਹੂੰ।
ਹੋਰ ਐ ਕਰਦੇ ਨੇ।
ਲੈ ਰੀਸੂ।
ਆਵਾਜ਼ ਨਹੀਂ ਆ ਰਹੀ।
ਮੈਂ ਕਿਹਾ ਕੇਕ
ਫੋਟੋ ਤਾਂ ਆਉਂਦੀ ਹੋਣੀ।
ਕੇਕ ਆ ਰਿਹਾ ਮੂਹਰੇ।
ਖਾਓ ਖਾਓ ਸੇ ਖਾਓ, ਮੈਂ ਪਹਿਲਾਂ ਰਾਤ ਮੈਂ ਖਾ ਕੇ ਹਟਿਆ।
Welcome. ਆ ਦੇਖ, ਇੱਧਰ ਦੇਖ ਤੇਰੇ ਬੰਦੇ ਦਾ। ਲੈ ਸੈਂਟੀ।
ਦੇ ਦੇ ਜੀ ਨੂੰ ਖਵਾ ਦੋ।
ਹੁਣ ਚੜ ਜੂਗੀ ਉੱਪਰ।
ਲੇਨ ਚਾਰਜ।
ਹਾਂ, ਲੈ ਚਾਰਜ।
ਲੈ ਤੈਨੂੰ ਵੀ ਫੁੱਲ ਲਗਵਾ।
ਫੁੱਲ ਲਗਵਾ ਦੇ।
ਦੇ ਜੀ।
ਵੱਡਾ ਫੁੱਲ ਲਗਵਾ ਦੇ।
ਡੇਜ਼ੀ।
ਆ ਆ ਬੈਠੀ ਆ ਤਾਂ ਡੇਜੀ ਥੱਲੇ ਬੈਠੀ
ਉਰੇ ਆ।
ਮੂਹਰੇ ਹੁੰਦੀ ਹੈ।
ਦੇ ਜੀ ਨੂੰ ਪਤਾ ਲੱਗਾ ਕੇਕ ਕੱਟੀ ਜਾਂਦੇ ਉਹ ਤਾਂ।
ਆ ਲੈ ਰੇ ਸੇ ਅਸੀਂ ਚਲਾਈ
ਟਾਰ ਨਾਲ ਥੱਲੇ ਬੈਠੀ ਹੈ।
ਰਿਮੋਟ।
ਫੋਟੋ ਵੀ ਖਿੱਚ ਲਿਓ।
ਫੋਟੋ ਖਿੱਚ ਲਓ ਭਰਾਵਾ।
ਚੱਲ ਚੰਗਾ, ਦੀ ਫੋਟੋ ਖਿੱਚ ਲਈਏ।
ਮੇਰੇ ਫੋਨ ਤੇ ਲਾ ਲਾ ਰਿੰਕੂ ਦੇ ਕੰਮ ਵਾਲੇ ਤੇ ਲਾ ਲਾ।
ਹਾਂ, ਮੇਰੇ ਵਾਲੇ ਤੇ ਲਾ ਲਾ ਤੂੰ, ਮਾੜਾ ਮੋਟਾ ਚੱਲੂਗਾ।
ਰਿੰਕੂ।
ਰਿੰਕੂ ਹੋਰ।
ਹੋਰ ਕੰਮ ਦਾ ਤਾਂ ਆਏਗਾ। ਹੋਰ ਉੱਥੇ ਵੇਲੇ ਤੁਹਾਡੇ ਵਾਂਗੂ।
ਮਾਰਨਾ ਇਹ ਸਭ ਤੇਰੇ ਬਾਪੂ ਵਾਲਾ ਫੋਨ।
ਨਾ ਕਹਿੰਦੇ ਜੇ ਤੈਨੂੰ ਕਹਿਣਾ ਹੋਰ ਬਈ ਫਿਰ ਕਿਵੇਂ, ਵਧੀਆ, ਹੋਰ ਫਿਰ ਕਿਵੇਂ ਆ? ਹਾਂ ਵਧੀਆ ਬਈ, ਬ- ਉੱਥੇ ਕਹਿੰਦੇ ਵੱਡੇ ਦੇਸ਼ ਚ ਆਏ ਕਹਿੰਦੇ।
ਹੋਰ ਫਿਰ ਮੈਂ ਕਹਿੰਦੀ ਚੰਗ।
ਚਲੋ।
ਕਿ ਵੇਚੀ ਨਹੀਂ ਗੱਡੀ ਫਿਰ ਗੱਡੀ?
ਕੱਲ ਨੂੰ ਆਉਣਗੇ।
ਅੱਜ ਜਾਣਾ ਸੀ, ਅੱਜ ਆ ਹੋ ਰਿਹਾ ਹੁਣ।
ਕੌਣ ਆਉਣੀ ਕੱਲ ਨੂੰ?
ਕੱਲ ਨੂੰ ਆਉਣਗੇ ਗੱਡੀ।
ਪਤਾ ਨੀ ਕੋਈ ਫੌਜੀ ਆਇਆ ਹੁਣ ਛੁੱਟੀ।
ਹਾਂ।
ਉਹ ਲੈ ਰਹੇ।
ਕੌਣ ਲੈ ਕੀ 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 ਲੈ ਕੇ?
ਛੁੱਟੀ ਆਇਆ ਹੋਇਆ ਫੌਜੀ ਜਿਹੜਾ ਕੋਈ, ਉਹ ਲੈ ਰਿਹਾ ਮੈਂ ਗੱਡੀ। ਫੌਜੀ ਹੈ ਕੋਈ।
ਫੌਜੀ ਫੌਜੀ।
ਜੇ ਤਾਜ਼ਾ ਗਾ, ਨਹੀਂ ਤਾਂ ਹਾਰਡ ਜੇ ਹੁੰਦੇ ਨੇ।
ਹਾਂ, ਉਹਨੇ ਤਾਜ਼ਾ ਬਣਾ ਕੇ ਰੱਖਿਆ ਸੀਗਾ ਇਹ।
ਕਹਿੰਦੀ ਪਹਿਲਾਂ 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 ਖੱਟਾ ਹੋ ਗਿਆ ਭਾਈ, ਪਹਿਲਾਂ ਸੀ ਲੱਗ ਗਿਆ।
ਉਹੀ ਕਹਤਾ, ਜਾਣ ਕੇ ਕਹਤਾ ਮੈਂ ਤਾਂ।
ਨਾ ਖਰਾਬ ਸੀਗਾ।
ਇਹ ਤਾਂ ਬਹੁਤ ਸਾਲ ਪਹਿਲਾਂ ਹੋਇਆ ਸੀਗਾ।
ਮਾਸੀ ਨੇ ਇਹ ਨਹੀਂ ਕਿਹਾ ਵੀ ਖੱਟਾ ਹੋ ਗਿਆ, ਉਹਨੇ ਤਰੀਕਾ ਦੱਸਿਆ ਹੋਰ ਦਾ।
ਅੱਛਾ।
ਕਹਿੰਦਾ ਫਿਰ ਸਾਢੇ ਕੁ ਤਿੰਨ ਵਜੇ ਲੈ ਜਾਓ, ਕਹਿੰਦਾ ਤਾਜ਼ਾ ਬਣਾਉਂਗੇ।
ਹਾਂ।
ਉਹਦੇ ਚ ਪਏ ਤੇ ਇਹਦੇ ਨਾਲ ਦੇ ਹੋਰ ਉਹ ਦਿੱਤਾ ਨਹੀਂ ਫਿਰ ਉਹਨੇ ਕੇਕ।
ਅੱਧੇ ਘੰਟੇ ਚ ਕੇਕ ਤਿਆਰ
ਜਾ ਕੇ ਉਹ ਭਾਈ ਮਾਰ
ਉਹ ਤਾਂ ਮਿੰਟ ਦੀ ਗੱਲ ਹੀ ਗੁੱਦੂ ਜੀ ਉਹ ਤਾਂ ਗੁੱਦੂ ਜੀ ਹੁੰਦੇ ਆ ਬਸ ਕੱਲੀ।
ਚਾਹੀਦਾ।
ਉਹਨੂੰ ਪਹਿਲੇ ਜਾਣ ਸਾਰਿਆਂ ਕਹਿੰਦਾ ਪਹਿਲਾਂ ਭਾਈ ਅਸੀਂ ਲੈ ਕੇ ਗਏ, ਕਹਿੰਦੇ ਖਰਾਬ ਹੋ ਗਿਆ, ਖੱਟਾ ਜਿਹਾ ਹੋ ਗਿਆ।
ਅੱਧੇ ਘੰਟੇ ਦੇ ਚੁੱਲ੍ਹੇ 'ਚ ਬਣ ਜਾਂਦਾ।
ਉਹ ਭਾਈ ਮੰਨ ਜਾ ਕੇ ਪਹਿਲਾਂ ਤਾਂ ਮੂੰਹ ਕਣੀ ਝਾਕੀ ਗਿਆ ਵੀ ਹਾਏ।
ਵੀ ਕੀ ਕਹਿੰਦੀ ਆ। ਲਓ ਜੀ, ਕੇਕ ਆਪਾਂ ਕੱਟਤਾ ਤੇ ਖਾ ਵੀ ਲਿਆ ਕੇਕ, ਕਾਫੀ ਟਾਈਮ ਹੋ ਗਿਆ ਤੇ ਬਸ ਹੁਣ ਬੈਠੇ ਆ। ਕਮਲ ਬਣਾ ਰਹੀ ਹੈ ਮੇਰੀ ਵੀਡੀਓ, ਸ਼ੂਟ ਕਰ ਰਹੀ ਹੈ।
ਹੱਸ ਕੇ ਦਿਖਾ ਦੇ, ਮੂਰੇ ਤਾਂ ਆਉਂਦੇ ਹੈਗੇ ਨਹੀਂ।
ਮੂਰੇ ਵੀ ਆਵਾਂਗੇ।
ਤੇ ਰੋਟੀ ਲੈ ਕੇ ਜਾਵਾਂਗੇ ਆਪਾਂ, ਖਾ ਕੇ ਜਾਵਾਂਗੇ।
ਗਲਤ ਗੱਲ ਹੈ, ਇੱਥੇ ਹੀ ਰਹੋ, ਫੇਰ ਰੋਟੀ ਮਿਲੂਗੀ।
ਬਾਹਰ ਰੋਟੀ ਬਣ ਰਹੀ ਹੈਗੀ ਆਪਣੀ, ਖਾ ਕੇ ਲੈ ਕੇ ਫਿਰ ਜਾਵਾਂਗੇ, ਠੀਕ ਆ? ਪੂਰਾ ਫਲ ਛੋਟਾ ਕਰਕੇ ਹੌਲੀ ਚੱਲੂਗਾ।
ਹੋਰ ਭਾਈ ਕੁੜੇ, ਠੀਕ ਆ?
ਬਲੌਗ ਬਣਾਤਾ ਤੇਰਾ ਵਿੱਚ।
Have a safe journey, have a safe journey.
ਹੋਰ ਆਪੀ ਆ ਕੇ ਦੇਖ ਲਾ, ਮੈਂ ਤਾਂ ਇਹਦੀ ਮਾਂ ਜੀ ਮੈਂ ਕੱਢਦੀ ਨਹੀਂ, ਇਕੱਠੇ ਹੋ ਗਏ ਸਾਰੇ, ਲਿਆਂਦਾ ਫਿਰ ਹੱਥ।
ਜਿੱਥੇ ਕਮਲ ਹੋਊ, ਉੱਥੇ ਰੌਣਕ ਸਾਰੀ ਹੋਊ। ਆ ਜਾਓ ਭਾਈ।
ਪਤਾ ਨਾ ਜਾਈਏ, ਰਾਹ 'ਚ ਵੀ ਡਰ ਲੱਗਦਾ।
ਨਾ ਟਾਈਮ ਤਾਂ ਜ਼ਿਆਦਾ ਹੋ ਗਿਆ, ਟਾਈਮ ਨਾਲ ਤਾਂ ਕਾਹਨੂੰ ਜਾਂਦੇ ਹੋ ਤੁਸੀਂ?
ਮੈਂ ਤੇ ਨਿਕਲਾ ਨਾ, ਜਦੋਂ ਉੱਥੇ ਤੱਕ ਚੱਲ ਗਿਆ ਠੀਕ ਆ, ਨਹੀਂ ਫਿਰ ਹਾਂ ਦੇਖਦੇ ਹਾਂ ਠੀਕ ਹੈ, ਨੈਟ ਦਾ ਨਹੀਂ ਪਤਾ ਖੜ ਜੂਗਾ।
ਇਹ ਸਾਰੇ ਨੇ ਵਾਈਫਾਈ ਤੇ ਫਾਲਟਾ ਕੋਈ ਨਾ।
ਹੂੰ।
ਫਲੈਸ਼ ਲਾ ਲਗਾ ਮੈਂ।
ਕਿੱਥੋਂ?
ਆ ਸਾਈਡ ਤੋਂ ਤਾਂ। ਹਾਂ।
ਲੱਗ ਗਈ।
ਉੱਥੇ ਤਾਂ ਖੜਾ ਸੀ ਅੱਜ ਵਾਈਫਾਈ।
ਚਲੋ।
ਮੈਂ ਚਲਾਵਾਂ ਜਦੋਂ ਮੈਂ ਫਿਰ ਪਾ ਦੂੰਗਾ।
ਆਹ ਲੈ ਲੈ, ਚਾਰਜ ਰੱਖ ਲੈ।
ਹਾਂ,
ਚੱਲ ਠੀਕ ਆ।
ਠੀਕ ਆ।
ਇਹਦੇ ਵਿੱਚ ਪਿਆ ਹੈਗਾ?
ਹਾਂ।
ਚੱਲ ਠੀਕ ਆ।
ਚੱਲ ਚੰਗਾ ਫਿਰ।
ਹੋਰ ਠੀਕ ਆ ਬਾਈ?
ਠੀਕ ਹੈ, ਮੈਂ
ਹੋਰ ਜੇ ਸਨੀ ਨੂੰ ਲੈ ਜਾਂਦੇ ਨਾ, ਸੋਚ ਜੀ ਨਹੀਂ ਰਹਿੰਦੀ।
ਮੈਂ ਚੱਲ ਤੜਕੇ ਆ ਜਾਊਂਗਾ।
ਨਾ ਉੱਥੇ।
ਕਿੱਥੇ? ਓਏ ਉੱਥੇ ਤਾਂ ਮੰਨੀ ਨਹੀਂ ਹੈਗਾ ਯਾਰ ਉਹ, ਹੁਣ ਦੱਸ।
ਚੱਲ ਠੀਕ ਆ ਜੀ ਕਮਲ।
ਆਉਂਗੀ।
ਹੋਰ?
ਆਉਂਗੀ।
ਕਰੇ ਸਾਡੇ ਬਾਹਰ ਪਿੰਡਰਾਂ ਵਾਲੇ ਸੰਤਾਂ ਦੀ। ਟਾਈਮ ਅੱਠ ਵੱਜ ਗਏ ਜੀ। ਅੱਜ ਦਾ ਵੀਡੀਓ ਵੀ ਮੈਨੂੰ ਦੋ ਚਾਰ ਮਿੰਟ ਪਹਿਲਾਂ ਪਬਲਿਸ਼ ਕਰਨਾ ਪਿਆ। ਚਲੋ ਘਰੇ ਜਾ ਕੇ ਮਿਲਦੇ ਹਾਂ। ਹੋਰ ਹੀ ਮੂਡ ਖਰਾਬ ਹੋ ਗਿਆ ਅੱਜ ਦਾ। ਕਹਿੰਦਾ ਜੰਗਲ ਹੀ ਜੰਗਲ ਆ, ਉਰੇ ਤਾਂ ਕੋਈ ਨਹੀਂ ਹੈਗਾ ਆਲੇ ਦੁਆਲੇ, ਕਹਿੰਦਾ ਮੰਮੀ। ਹੋਰ ਮੈਨੂੰ ਵੀ ਸੋਚ ਜੀ ਲੱਗ ਗਈ ਹੁਣ ਤਾਂ, ਇੱਕ ਸਿਰ ਦੁਖੀ।
ਲਓ ਜੀ, ਹੁਣ ਚੀਮਿਆਂ ਤੋਂ ਨਣਦ ਕੋਲੋਂ ਮੇਰੀ ਕੋਲੋਂ ਆਪਾਂ ਚੱਲ ਪਏ ਤੇ ਹੁਣ ਤੁਹਾਨੂੰ ਸਿੱਧਾ ਆਪਾਂ ਘਰ ਜਾ ਕੇ ਮਿਲਦੇ ਹਾਂ, ਕਿਉਂਕਿ ਰਸਤੇ 'ਚ ਮੈਂ ਕੋਈ ਜ਼ਿਆਦਾ ਇੰਨੀ ਵੀਡੀਓ ਬਣਾਉਂਦੀ ਨਹੀਂ। ਟਾਈਮ ਆ ਜਿਹੜਾ ਇੱਥੇ ਅੱਠ ਦਾ ਵੱਜ ਹੋ ਚੁੱਕਿਆ ਗਾ, ਅੱਠ ਵੱਜ ਚੁੱਕੇ ਨੇਗੇ। ਪਤਾ ਕੀ ਹੈ ਜੀ, ਰਸਤਾ ਸੁੰਨਸਾਨ ਜਿਹਾ ਰਸਤਾ ਹੁੰਦਾ ਗਾ, ਪਰ ਗੱਡੀ ਹੈ ਫਿਰ ਵੀ ਸਾਡੇ ਕੋਲ, ਚਲੋ ਹੈ ਨਾ, ਕੋਈ ਐਵੇਂ ਸਾਨੂੰ ਉਹਦਾ ਡਰ ਨਹੀਂ ਗਾ ਵੀ। ਵੈਸੇ ਵੀ ਜਾਂਦੇ ਰਹਿੰਦੇ ਨੇ ਕਲੇਰ ਸਾਹਿਬ ਹੋਣੀ, ਪਰ ਕੋਈ ਇੰਨਾ ਫਿਰ ਵੀ ਚਲੋ ਐਂ ਦੋ ਜਣੇ ਡਰ ਜਿਹਾ ਲੱਗਦਾ ਹੀ ਹੈ। ਲਓ ਜੀ, ਇਹ ਨੈਕਸਟ ਮਾਰਨਿੰਗ ਹੋ ਗਈ ਤੇ ਪਿੰਦਰ ਦੇਖੋ ਸੁੱਤਾ ਪਿਆ ਨਾ ਵਿਚਾਰਾ। ਤਿੰਨ ਵਜੇ ਆਇਆ ਅੱਜ ਹੈ ਨਾ, ਸਵੇਰੇ ਤਿੰਨ ਵਜੇ ਆਇਆ ਗਾ।
ਇੰਨਾ ਜ਼ਿਆਦਾ ਨੁਕਸਾਨ ਹੋ ਗਿਆ। ਨੁਕਸਾਨ ਤਾਂ ਚਲੋ ਜਿਹੜਾ ਹੁੰਦਾ ਹੁੰਦਾ, ਉਹ ਤਾਂ ਆਪਣੇ ਕਰਮਾਂ ਦੇ ਹੁੰਦੇ ਨੇ ਨਾ ਵਾਧੇ ਘਾਟੇ। ਚਲੋ ਜੋ ਜਿੰਨਾ ਕੁ ਆਪਣੀ ਕਿਸਮਤ ਦੇ ਵਿੱਚ ਲਿਖਿਆ ਉਨਾ ਹੀ ਮਿਲਦਾ, ਕਹਿੰਦੇ ਉਦੋਂ ਵੱਧ ਮਿਲਦਾ ਨਹੀਂ ਹੁੰਦਾ। ਪਰ ਮੂਡ ਬਹੁਤ ਜ਼ਿਆਦਾ ਅਪਸੈਟ ਹੋ ਗਿਆ ਕੱਲ੍ਹ ਹੈ ਨਾ, ਅਤੇ ਉਹ ਵੀ ਅੱਗੇ ਤੁਹਾਡੇ ਨਾਲ ਮੈਂ ਕਰਦੀ ਹਾਂ ਸ਼ੇਅਰ। ਅਤੇ ਆਹ ਚੱਕ ਧਰ ਜਿਹੀ ਕਰਨ ਲੱਗੀ ਹੋਈ ਸੀ, ਮੈਂ ਕਿਹਾ ਕੰਮ ਕਾਰ ਕਰ ਲਵਾਂ, ਨੌ ਕੁ ਵਜੇ ਤੱਕ ਪਿੰਦਰ ਨੂੰ ਉਠਾਉਂਗੀ, ਫਿਰ ਇਹ ਜਾਊਗਾ। ਮੈਂ ਕਿਹਾ ਚੱਲ ਸਾਰੀ ਰਾਤ ਵਿਚਾਰੇ ਦੀ, ਕੱਲ੍ਹ ਦਾ ਸਾਰਾ ਦਿਨ ਵੀ ਐਂ ਲੰਘ ਗਿਆ, ਦੋ ਰੋਟੀਆਂ ਘਰੇ ਖਾ ਗਿਆ ਸੀ, ਉਸ ਤੋਂ ਬਾਅਦ ਵਿਚਾਰੇ ਦੀ ਪੂਰੀ ਰਾਤ ਇਸ ਤਰ੍ਹਾਂ ਲੰਘੀ ਹੈਗੀ। ਮਤਲਬ ਢਾਬੇ 'ਤੇ ਚਲੋ ਰਾਤ ਨੂੰ ਰੋਟੀ ਪਤਾ ਨਹੀਂ ਕਿੰਨੇ ਟਾਈਮ ਕੁਛ ਖਾਧਾ, ਕਿਵੇਂ ਖਾਧਾ ਹੈ ਨਾ, ਪਰ ਪੂਰਾ ਜਿਹੜਾ ਕੱਲ੍ਹ ਦਾ ਦਿਨ ਅਤੇ ਰਾਤ ਇਸ ਤਰ੍ਹਾਂ ਹੀ ਲੰਘ ਗਈ ਵਿਚਾਰੇ ਦੀ। ਚਲੋ ਜੀ, ਚੱਕ ਧਰ ਕਰਦੇ ਹਾਂ, ਫਿਰ ਬੈਠ ਕੇ ਬਾਹਰ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ ਅਤੇ ਦੱਸਦੇ ਹਾਂ ਤੁਹਾਨੂੰ ਵੀ ਕੀ ਗੱਲਬਾਤ ਹੋ ਗਈ ਹੈ ਨਾ। ਇੱਥੇ ਸੋਫਾ ਸੈੱਟ ਕਰ ਦਿੰਦੀ ਹੈਗੀ, ਬਾਕੀ ਨਾਲ ਨਾਲ ਸਫਾਈਆਂ ਨੇ ਜਿਹੜੀਆਂ ਝਾੜੂ ਝੂੜੂ ਲਗਾ ਕੇ ਕਰ ਦੂੰ। ਸ਼ਾਇਦ ਪਤਾ ਨਹੀਂ ਇੱਥੇ ਝਾੜੂ ਲਗਾ ਵੀ ਨਹੀਂ ਲਗਾਉਣਾ ਸੀ ਝਾੜੂ। ਚਲੋ ਜੀ, ਬਾਹਰ ਚੱਲਦੇ ਹਾਂ, ਬਾਹਰ ਬੈਠਦੇ ਹਾਂ, ਉੱਥੇ ਆਪਾਂ ਬੈਠ ਕੇ ਕਰਦੇ ਹਾਂ ਗੱਲਬਾਤ।
ਲਓ ਜੀ, ਸਵੇਰ ਦੇ ਨਾ ਅੱਠ ਕੁ ਦਾ, ਸ਼ਾਇਦ ਪਤਾ ਨਹੀਂ ਸਵਾ ਅੱਠ ਦਾ ਇੰਨਾ ਕੁ ਟਾਈਮ ਆ। ਝਾੜੂ ਝੂੜੂ ਜਿਹੜਾ ਅੰਦਰੋਂ ਕੱਢਤਾ ਤੇ ਡਸਟਿੰਗ ਵੀ ਹੋ ਗਈ, ਜੋ ਵੀ ਚੱਕ ਧਰ ਸੀਗਾ ਉਹ ਆਪਾਂ ਕਰਤਾ, ਜੋ ਵੀ ਦੋ ਚਾਰ ਬਰਤਨ ਸੀਗੇ ਉਹ ਸਾਫ਼ ਕਰਤੇ। ਹੁਣ ਫੇਰ ਉਨੇ ਹੀ ਹੋਏ ਪਏ ਨੇ, ਪਹਿਲਾਂ ਸਵੇਰ ਵਾਲੇ ਸਾਫ਼ ਕਰਤੇ ਸੀ, ਚਾਹ ਵਾਲੇ ਅੰਦਰ ਰਹਿ ਗਏ ਸੀ ਦੁੱਧ ਦੱਧ ਵਾਲੇ, ਉਹ ਹੁਣ ਸਾਫ਼ ਕਰੂੰਗੀ। ਤੇ ਰਾਤ ਅਸੀਂ ਆ ਗਏ ਸੀਗੇ ਸਾਢੇ ਕੁ ਅੱਠ, ਅੱਠ ਵਜੇ ਅਸੀਂ ਚੱਲ ਪਏ ਸੀਗੇ ਉੱਥੋਂ ਚੀਮਿਆਂ ਤੋਂ, ਪਰ ਵਕਤ ਆ ਗਿਆ, ਸਾਡਾ ਮਨ ਨਹੀਂ ਲੱਗਿਆ, ਕਿਉਂਕਿ ਜਦੋਂ ਨੁਕਸਾਨ ਹੋ ਜੇ ਪਿੱਛੇ, ਜਦੋਂ ਨਾ ਅਸੀਂ ਕੱਲ੍ਹ ਤੁਰਨ ਲੱਗੇ ਤਾਂ ਨੁਕਸਾਨ ਹੋ ਗਿਆ। ਆਪਣੀ ਜਿਹੜੀ ਫੋਰਸ ਗੱਡੀ ਸੀ ਆਪਾਂ ਹੁਣ ਤਿਆਰ ਕਰਵਾਈ ਸੀ, ਉਹ ਗੱਡੀ ਨਾ ਗਈ ਸੀ ਜਲੰਧਰ ਕੋਲੇ ਨਕੋਦਰ ਸਾਈਡ ਪਿੰਡ ਆ ਕੋਈ, ਉੱਥੇ ਬਿਲਕੁਲ ਨਾਲ ਹੀ ਹੈਗਾ। ਅਤੇ ਉੱਥੇ ਜਦੋਂ ਉੱਥੋਂ ਵਾਪਸ ਚੱਲੇ ਆ ਪਿੰਦਰ, ਪਤਾ ਨਹੀਂ ਕੀ ਟੁੱਟ ਗਿਆ ਗੱਡੀ ਦਾ ਹੈ ਨਾ। ਹੁਣ ਉਹਦਾ ਇੰਜਣ ਉਂਜਣ ਖੁਲ੍ਹਾਉਣਾ ਪਊਗਾ, ਪੰਜ ਛੇ ਦਿਨ ਲੱਗਣਗੇ। ਹੁਣ ਕੰਮ ਦਾ ਵੀ ਟਾਈਮ ਸੀਗਾ, ਹੁਣ ਪੰਜ ਛੇ ਦਿਨ ਇਸ ਤਰ੍ਹਾਂ ਬਰਬਾਦ ਹੋ ਜਾਣਗੇ। ਇਹ ਨਹੀਂ ਪਤਾ ਉਹਦਾ ਨੁਕਸਾਨ ਵੀਹ ਹਜ਼ਾਰ ਦਾ ਹੋਇਆ, ਪੱਚੀ ਦਾ ਹੋਇਆ, ਦਸ ਦਾ ਹੋਇਆ, ਕੁਛ ਪਤਾ ਨਹੀਂ ਜੀ, ਹੁਣ ਖੁੱਲ੍ਹੇ ਤੋਂ ਪਤਾ ਲੱਗੂ। ਪਹਿਲਾਂ ਇੰਜਣ ਉਂਜਣ ਉਹਦਾ ਥੱਲੇ ਲਹਾਉਣਾ ਪਊਗਾ ਹੈ ਨਾ, ਫਿਰ ਇੰਜਣ ਦਾ ਹੋਇਆ ਫਿਰ ਤਾਂ ਨਵਾਂ ਹੀ ਇੰਜਣ ਕਹਿੰਦੇ ਨੇ ਵੀ ਭਰਾਵਾਂਗੇ ਆਪਾਂ ਹੈ ਨਾ, ਰਖਵਾ ਲਾਂਗੇ ਉਹਦੇ 'ਤੇ। ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਜੀ ਕਦੇ ਕਦੇ ਤਾਂ ਨਾ, ਇੰਨਾ ਜ਼ਿਆਦਾ ਮਨ ਅੱਕ ਜਾਂਦਾ ਗਾ। ਕੱਲ੍ਹ ਸਵੇਰੇ ਇੰਨਾ ਖੁਸ਼ ਸੀ ਪਿੰਦਰ ਵੀ ਅੱਜ ਮੇਰੇ ਜੇਬ 'ਚ ਪੈਸੇ ਪੈਣਗੇ ਹੈ ਨਾ। ਅਤੇ ਬੱਚੇ ਨੂੰ ਹੁੰਦਾ ਹੀ ਹੈ ਜਦੋਂ ਲਾਲਚ ਹੋ ਜਾਂਦਾ ਹੈ ਨਾ ਬੱਚੇ ਨੂੰ ਕੋਈ ਵੀ ਕੰਮ ਦਾ, ਇਹ ਟੂਰ ਟਾਰ ਲਾਉਂਦਾ ਹੀ ਰਹਿੰਦਾ ਗਾ। ਅਤੇ ਇਹਨੂੰ ਐਂ ਸੀਗਾ ਵੀ ਚੱਲ ਵਧੀਆ ਹੋ ਜੂ, ਪਰ ਜੋ ਆਪਾਂ ਮੰਗ ਕਹਿੰਦੇ ਹੈ ਨਾ ਆਪਣੇ ਮੁਤਾਬਕ ਕੁਛ ਨਹੀਂ ਹੁੰਦਾ, ਪਰ ਜੋ ਉਹਨੂੰ ਮਨਜ਼ੂਰ ਉਹੀ ਹੁੰਦਾ। ਪਰ ਬਹੁਤ ਜ਼ਿਆਦਾ ਮਨ ਦੁਖੀ ਵਕਤ ਅਸੀਂ ਗਏ ਕੱਲ੍ਹ, ਸਾਡਾ ਬਿਲਕੁਲ ਵੀ ਮਨ ਨਹੀਂ ਉੱਥੇ ਲੱਗਿਆ ਹੈਗਾ। ਬਸ ਐਂ ਹੋ ਗਿਆ ਵੀ ਘਰੇ ਵਗ ਜਾਈਏ, ਕਦੋਂ ਘਰੇ ਵਗ ਜਾਈਏ ਹੈ ਨਾ, ਐਂ ਹੋਇਆ ਪਿਆ ਸੀ ਉੱਥੇ, ਮਨ ਹੀ ਨਹੀਂ ਲੱਗਿਆ ਹੈਗਾ। ਕਿਉਂਕਿ ਇੱਕ ਤਾਂ ਨਾ ਉੱਥੇ ਬਿਲਕੁਲ ਮਤਲਬ ਕਿ ਉੱਥੇ ਸੁੰਨਸਾਨ ਜਗ੍ਹਾ ਸੀਗੀ ਜਿੱਥੇ ਪਿੰਦਰ ਖੜ੍ਹਾ ਸੀਗਾ, ਕੋਈ ਵੀ ਨਹੀਂ ਸੀ। ਕਹਿੰਦਾ ਅੱਧੇ ਘੰਟੇ ਬਾਅਦ ਕਹਿੰਦਾ ਕੋਈ ਬੰਦਾ ਲੰਘਦਾ ਸੀ, ਕਹਿੰਦਾ ਮੰਮੀ ਇੰਨਾ ਡਰ ਲੱਗਦਾ, ਕਹਿੰਦਾ ਉੱਥੇ ਜੰਗਲ ਦੀ ਤਰ੍ਹਾਂ ਹੀ ਨੇ ਦਰੱਖਤ ਨੇ ਜ਼ਿਆਦਾ, ਕਹਿੰਦਾ ਵਿਚਾਰਾ ਬਹੁਤ ਜ਼ਿਆਦਾ ਇੱਕ ਹੈ ਇਕੱਲਾ ਸੀ। ਰਾਤ ਨੂੰ ਐਂ ਹਿਸਾਬ ਲਾ ਲਓ ਵੀ ਤੁਸੀਂ
ਸਾਢੇ ਨੌ ਪਤਾ ਨਹੀਂ ਦਸ ਵਜੇ ਤੱਕ ਤਾਂ ਜਿਹੜਾ ਇੱਧਰੋਂ ਮੁੰਡਾ ਲੈਣ ਗਿਆ ਸੀ ਸਾਡੀ ਰਿਸ਼ਤੇਦਾਰੀ ਚੋਂ ਹੀ, ਉਹਦੇ ਕੋਲ ਵੀ ਕਰੂਜ਼ ਗੱਡੀ ਆ ਵੱਡੀ ਹੈ ਨਾ, ਕਰੂਜ਼ ਨਹੀਂ ਸੌਰੀ ਫੋਰਸ, ਕਰੂਜ਼ ਵੀ ਕਹਿ ਦਿੰਦੇ ਨੇ ਹਾਂਜੀ ਉਹਨੂੰ। ਹੂੰ ਤੇ ਤੇ ਕਹਿੰਦੇ ਨੇਗੇ ਉਹ ਨਾ ਇੰਨੀ ਲੇਟ ਪਹੁੰਚਿਆ ਜਦੋਂ, ਤੇ ਇਕੱਲਾ ਵਿਚਾਰਾ ਉੱਥੇ ਖੜਾ ਸੀ। ਮੈਨੂੰ ਸਾਨੂੰ ਵੀ ਡਰ ਸੀ ਜਿੰਨਾ ਟਾਈਮ ਉਹ ਮੁੰਡਾ ਉੱਥੇ ਪਹੁੰਚਿਆ ਨਹੀਂ, ਦੋ ਜਾਣੇ ਇੱਧਰੋਂ ਗਏ ਸੀ ਲੈਣ, ਕਿਉਂਕਿ ਫਿਰ ਟੋਚਨ ਪਾ ਕੇ ਲੈ ਕੇ ਆਏ ਨੇ ਗੱਡੀ ਨੂੰ ਹਨਾ। ਜਿੰਨਾ ਟਾਈਮ ਉਹ ਮੁੰਡਾ ਉੱਥੇ ਪਹੁੰਚਿਆ ਨੀ, ਉਨਾ ਟਾਈਮ ਸਾਨੂੰ ਵੀ ਚੈਨ ਨਹੀਂ, ਇੰਨੀ ਟੈਨਸ਼ਨ ਰਹੀ ਵੀ ਇਕੱਲਾ ਗਾ ਹਨਾ। ਇੱਕ ਉੱਧਰ ਹੁਣ ਆਪਣਾ ਏਰੀਆ ਹੋਵੇ ਫਿਰ ਤਾਂ ਹੋਰ ਗੱਲ ਹੋ ਜਾਂਦੀ ਵੀ ਇੱਕ ਦੇਖੋ ਹਨਾ ਜਲੰਧਰ ਸਾਈਡ ਵਿਚਾਰਾ ਖੜਾ ਗਾ ਵੀ ਐਡੀ ਦੂਰ ਕਿਸੇ ਦੀ ਜਾਣ ਨਹੀਂ ਪਛਾਣ ਨਹੀਂ, ਕੀ ਪਤਾ ਕੋਈ ਕੀ ਕਰ ਜੇ ਹਨਾ। ਫਿਰ ਵਾਰ-ਵਾਰ ਇਹ ਤਾਂ ਕਲੇਰ ਸਾਹਿਬ ਤਾਂ ਫੋਨ ਕਰਕੇ ਕਹਿੰਦੇ ਰਹੇ ਵੀ ਪੁੱਤ ਗੱਡੀ ਕੋਲ ਨਹੀਂ ਖੜਨਾ, ਗੱਡੀ ਤੋਂ ਦੂਰ ਖੜ ਜਾ ਜਾ ਕੇ ਹਨਾ, ਵੀ ਗੱਡੀ ਕੋਲ ਨਾ ਖੜੀ, ਕਿਉਂਕਿ ਅੱਜ ਲੁੱਟ ਖੋਹਾਂ ਦਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬਹੁਤ ਜ਼ਿਆਦਾ ਹੋਇਆ ਪਿਆ, ਬੰਦੇ ਨੂੰ ਬੰਦਾ ਕੋਈ ਸਮਝਦਾ ਹੀ ਨਹੀਂ ਹਨਾ। ਥੋੜ੍ਹੇ ਜਿਹੇ ਪੈਸਿਆਂ ਪਿੱਛੇ ਮਾਰ ਕੇ ਸੁੱਟ ਜਾਂਦੇ ਨੇ, ਇੰਨਾ ਜ਼ਿਆਦਾ ਡਰ ਲੱਗੇ ਵੀ ਚਲੋ ਪਰਮਾਤਮਾ ਦਾ ਸ਼ੁਕਰ ਆ ਨਾ। ਸਵੇਰੇ ਵਿਚਾਰਾ ਤਿੰਨ ਵਜੇ ਆਇਆ, ਹੁਣ ਸੁੱਤਾ ਪਿਆ, ਮੈਂ ਠਾਇਆ ਨਹੀਂ ਹਜੇ। ਕਹਿੰਦਾ ਮੰਮੀ ਨੌ ਕੁ ਵਜੇ ਠਾ ਦੀ ਗੱਡੀ। ਫਿਰ ਰਾਤ ਉੱਥੇ ਸੰਗਰੂਰ ਆਪਾਂ ਜਿੱਥੇ ਕੰਮ ਕਰਵਾਉਣਾ, ਮਤਲਬ ਕਿ ਕਿਤੇ ਇੱਥੇ ਢਾਬੇ ਤੇ ਲਾ ਕੇ ਆਇਆ, ਪਤਾ ਨਹੀਂ ਪੈਟਰੋਲ ਪੰਪ ਤੇ ਸੰਗਰੂਰ ਲਾ ਕੇ ਆਇਆ ਵਿਚਾਰਾ। ਇੰਨਾ ਜ਼ਿਆਦਾ ਸੱਚੀ ਮਨ ਦੁਖੀ ਹੁੰਦਾ ਕਦੇ ਕਦੇ ਤਾਂ। ਚਲੋ ਜੀ ਬਸ ਹੁਣ ਸਵਾ ਕੁ ਅੱਠ ਦਾ ਟਾਈਮ ਹੋ ਗਿਆ, ਨੌ ਕੁ ਵਜੇ ਮੈਂ ਪਿੰਦਰ ਨੂੰ ਉਠਾਉਂਗੀ, ਚਾਹ ਚੂਹ ਬਣਾ ਕੇ ਦਊਂਗੀ ਉਹਨੂੰ, ਖਾਣਾ ਖੂਣਾ ਦਊਂਗੀ ਵਿਚਾਰੇ ਨੂੰ। ਕੱਲ੍ਹ ਸਵੇਰ ਦੇ ਉਹਨੇ ਦੋ ਰੋਟੀਆਂ ਉਹ ਵੀ ਮੈਂ ਚੂਰੀ ਕੁੱਟ ਕੇ ਉਹਨੂੰ ਦੇ ਤੀ ਜਾਂਦੇ ਨੂੰ, ਮੈਂ ਕਿਹਾ ਤੂੰ ਖਾ ਲਾ, ਤੇ ਵਿਚਾਰਾ ਖਾ ਕੇ ਗਿਆ ਸੀ। ਫਿਰ ਰਾਤ ਢਾਬੇ ਢੁੱਬੇ ਤੇ ਮੈਂ ਕਿਹਾ ਖਾ ਲਓ। ਉਹ ਤਾਂ ਕਹਿੰਦਾ ਸੀ ਨਾ ਮੰਮੀ ਮੇਰੀ ਘਰੇ ਰੋਟੀ ਬਣਾ ਕੇ ਰੱਖਦੀ, ਬਸ ਮੈਂ ਘਰੇ ਆ ਕੇ ਖਾਊਂਗਾ। ਮੈਂ ਕਿਹਾ ਨਹੀਂ ਵੀ ਕੀ ਪਤਾ ਹੁਣ ਕਿੰਨਾ ਟਾਈਮ ਹੋ ਜਾਏ ਹਨਾ, ਵੀ ਤੂੰ ਰੋਟੀ ਇੱਥੇ ਨਾਲੇ ਆਪ ਖਾ ਲਈ, ਨਾਲੇ ਇਹ ਮੁੰਡੇ ਨੇ ਜਿਹੜੇ ਦੋ ਇਹਨਾਂ ਨੂੰ ਖਵਾ ਦੇ ਹਨਾ। ਤੇ ਤਿੰਨ ਵਜੇ ਆਇਆ ਵਿਚਾਰਾ, ਹੁਣ ਸੁੱਤਾ ਪਿਆ। ਵੈਸੇ ਥੋੜ੍ਹਾ ਜਿਹਾ ਟਾਈਮ ਹੋਰ ਨੌ ਕੁ ਵਜੇ ਉਠਾਊਂਗੀ, ਫਿਰ ਹੀ ਜਾਊਗਾ ਗੱਡੀ ਕੋਲ, ਕੰਮ ਕੁੰਮ ਕਰਵਾਉਣਾ ਪਊਗਾ। ਕਦੇ ਕਦੇ ਤਾਂ ਨਾ ਬਸ ਬਹੁਤ ਨੁਕਸਾਨ। ਪਿੰਦਰ ਕਹਿੰਦਾ ਰੱਬ ਵੀ ਆਪਣੇ ਤਾਂ ਕਹਿੰਦਾ ਟੋ ਟੋ ਕੇ ਆਪਾਂ ਨੂੰ ਕਹਿੰਦਾ ਉਹ ਕਰ ਰਿਹਾ ਹੈਗਾ ਰੱਬ ਵੀ, ਕਹਿੰਦਾ ਆਪਣੇ ਤਾਂ ਬਹੁਤ ਜ਼ਿਆਦਾ ਕਹਿੰਦਾ ਇਮਤਿਹਾਨ ਲੈ ਰਿਹਾ। ਮੈਂ ਕਿਹਾ ਚੱਲ ਕੋਈ ਨਾ ਪੁੱਤ, ਵੀ ਹੁੰਦਾ ਹੀ ਹੈ ਵਾਧੇ ਘਾਟੇ ਜ਼ਿੰਦਗੀ ਦੇ ਨਾ ਚੱਲਦੇ ਰਹਿੰਦੇ ਨੇਗੇ। ਚਲੋ ਜੀ ਲੱਗਦੇ ਆ ਕੰਮ ਕਿਚਨ ਦੇ ਕਰਦੇ ਆ, ਹੁਣ ਦੁੱਧ ਦੱਧ ਗਰਮ ਕਰਦੇ ਆਂਗੇ ਤੇ ਨਾਲੇ ਦੋ ਚਾਰ ਬਰਤਨ ਨੇ ਜਿਹੜੇ ਉਹ ਸਾਫ਼ ਕਰੂੰ, ਆਟਾ ਉਟਾ ਗੁੰਨਦੀ ਆ। ਬਾਕੀ ਝਾੜੂ ਝੂੜੂ ਹੋ ਗਿਆ ਸਾਰਾ, ਵਿਹੜਾ ਤਾਂ ਸਾਫ਼ ਹੀ ਹੈਗਾ, ਝਾੜੂ ਲਾਤਾ ਸਾਰੇ ਹਨਾ। ਵਾਸ਼ਰੂਮ ਨੇਗੇ ਉਹ ਬਾਅਦ ਦੇ ਵਿੱਚ ਪਾਉਂਗੀ ਤੇ ਬਾਬਾ ਜੀ ਵੀ ਆ ਕੇ ਡਾਲੀ ਪਾ ਕੇ ਉਹਨੇ। ਠੀਕ ਹੈ ਜੀ।
ਲਓ ਜੀ ਇੱਥੇ ਨਾਲ ਮੈਂ ਹੁਣ ਚਾਹ ਰੱਖ ਦੂੰਗੀ, ਦੁੱਧ ਰੱਖ ਦੂੰ ਗਰਮ ਹੋਣ ਦੇ ਲਈ, ਜੋ ਵੀ ਦੋ ਕੰਮ ਹੋਰ ਹੋਣਗੇ ਉਹ ਕਰ ਲਵਾਂਗੀ, ਆਟਾ ਉਟਾ ਗੁੰਨ ਲੂੰਗੀ ਹੈ ਨਾ, ਜੋ ਵੀ ਬਰਤਨ ਹੋਣਗੇ ਉਹ ਸਾਫ਼ ਕਰ ਦੂੰਗੀ। ਅਤੇ ਬਾਕੀ ਅੰਦਰ ਦਾ ਤੁਹਾਨੂੰ ਪਤਾ ਹੀ ਹੈ ਚੱਲ ਹੀ ਰਿਹਾ ਕੰਮ, ਤਾਂ ਵੈਸੇ ਵੀ ਸਾਰਾ ਦਿਨ ਨਹੀਂ ਖਤਮ ਹੁੰਦੇ, ਚੱਲਦੇ ਰਹਿੰਦੇ ਨੇ। ਅਤੇ ਨਾਲ ਹੀ ਇੱਥੋਂ ਆਹ ਸਾਫ਼ ਕਰਨ ਲੱਗੀ ਸੀ, ਜਿਹੜੇ ਆ ਰੈਕ ਰੱਖੇ ਹੋਏ ਸੀ ਇੱਧਰ ਮੈਨੂੰ ਬਿਲਕੁਲ ਵੀ ਜਚੇ ਨਹੀਂ, ਇਹ ਬਿਲਕੁਲ ਮੈਂ ਇੱਧਰ ਸਾਹਮਣੇ ਵਾਲੀ ਸਾਈਡ ਲਾਤੇ ਹੈ ਨਾ। ਅਤੇ ਨਾਲ ਹੀ ਜਿਹੜੇ ਬਰਤਨ ਨੇ ਉਹ ਸਾਫ਼ ਕਰ ਦੂੰਗੀ।
ਬਰਤਨ ਵੀ ਦੇਖੋ ਹੋ ਹੀ ਰਹਿੰਦੇ ਨੇ ਕਿਚਨ 'ਚ, ਵੜਦੇ ਸਾਰੇ ਬਰਤਨ ਹੀ ਬਰਤਨ, ਢੇਰ ਲੱਗ ਜਾਂਦਾ ਹੈ ਨਾ। ਵੈਸੇ ਤਾਂ ਮੈਂ ਨਾਲ ਦੀ ਨਾਲ ਸਾਫ਼ ਕਰਦੀ ਰਹਿੰਦੀ ਹਾਂ, ਮੈਨੂੰ ਆਦਤ ਆ ਵੀ ਮੈਂ ਬਾਹਲੇ ਬਰਤਨ ਨੇ ਜਿਹੜੇ ਉਹ ਇਕੱਠੇ ਨਹੀਂ ਕਰਦੀ ਹੈਗੀ, ਨਾਲ ਦੀ ਨਾਲ ਮਾਂਜਦੀ ਰਹਿੰਦੀ ਹੈਗੀ ਹੈ ਨਾ। ਤਾਂ ਫਿਰ ਨਹੀਂ ਤਾਂ ਸਿੰਕ ਦੇ ਵਿੱਚ ਨਾ ਬਹੁਤ ਜ਼ਿਆਦਾ ਸਮੈਲ ਆਉਣ ਲੱਗ ਜਾਂਦੀ। ਜੇ ਆਪਾਂ ਕਾਫੀ ਬਰਤਨ ਇਕੱਠੇ ਕਰਕੇ ਰੱਖਦੇ ਹਾਂ ਤਾਂ ਇੰਨੀ ਗੰਦੀ ਸਮੈਲ ਆਉਂਦੀ, ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੀ। ਮੈਂ ਕਈ ਘਰਾਂ ਦੇ ਵਿੱਚ ਦੇਖਦੀ ਹਾਂ ਇੱਦਾਂ ਬਰਤਨ ਇਕੱਠੇ ਢੇਰ ਲੱਗਿਆ ਪਿਆ ਹੁੰਦਾ ਸਿੰਕ ਦੇ ਵਿੱਚ, ਇੰਨੀ ਜ਼ਿਆਦਾ ਸਮੈਲ ਆਉਂਦੀ ਹੁੰਦੀ, ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦਾ ਨਾ ਇਸ ਤਰ੍ਹਾਂ। ਮਤਲਬ ਮੈਂ ਤਾਂ ਇਸ ਤਰ੍ਹਾਂ ਫਿਰ ਮੈਨੂੰ ਖਾਣਾ ਪੀਣਾ ਵੀ ਵਧੀਆ ਨਹੀਂ ਲੱਗਦਾ ਬਣਾਉਣਾ ਕਿਚਨ ਦੇ ਵਿੱਚ। ਚਲੋ ਜੀ, ਉਸ ਤੋਂ ਬਾਅਦ ਇੱਧਰ ਲੱਗ ਗਈ ਸੀਗੀ ਆਟਾ ਗੁੰਨਣ ਅਤੇ ਇਸ ਵੀਡੀਓ ਦਾ ਵੀ ਇੱਥੇ ਐਂਡ ਕਰਾਂਗੇ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ ਨਵੇਂ ਹੋ। ਬਾਏ ਬਾਏ, ਸਤਿ ਸ਼੍ਰੀ ਅਕਾਲ।